ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ, ਕੀ ਹਾਲ ਚਾਲ ਭਰਾਵਾਂ ਦਾ? ਤਾਂ ਮਿੱਤਰੋ, ਮੈਂ ਵੀਡੀਓ ਪਾਈ ਸੀ ਕਿ ਮੇਰਾ ਬਰਡ ਆ ਗਿਆ ਆ। ਤਾਂ ਅੱਜ ਮੇਰੇ ਚਿਕਸ ਦਾ ਦਿਨ ਹੈਗਾ ਆ ਡੇ ਥ੍ਰੀ। ਤਾਂ ਜਿਹੜੀ ਇਹਨੂੰ ਮੈਂ ਦਵਾਈ ਦੇ ਰਿਹਾ ਆ, ਟਰੀਟਮੈਂਟ ਦੇ ਰਿਹਾ ਆ, ਉਹ ਮੈਂ ਦੇ ਰਿਹਾ ਆ ਲਿਬਰੋਸੀਨ। ਇਹ ਮੈਂ ਲੈ ਕੇ ਆਇਆ ਸੀਗਾ ਪ੍ਰੋਵੈਟ ਦੀ। ਇਹ ਕਾਫੀ ਵਧੀਆ ਐਂਟੀਬਾਇਓਟਿਕ ਆ। ਇਹ ਥੋੜ੍ਹਾ ਕੋਸਟਲੀ ਵੀ ਆ, ਪਰ ਤੁਸੀਂ ਕੋਸਟ ਦੇ ਪਿੱਛੇ ਨਾ ਰਹਿਓ, ਰਿਜ਼ਲਟ ਦੇਖ ਰਹੇ ਹੁੰਦੇ ਹਮੇਸ਼ਾ। ਇਹ ਚੀਜ਼ ਬਹੁਤ ਵਧੀਆ ਆ, ਮੈਂ ਇਹ ਪਾਉਂਦਾ ਹੁੰਦਾ। ਨਾਲ ਇਹਦੇ ਪਾਈਦੇ ਹੁੰਦੇ ਮਲਟੀ ਵਿਟਾਮਿਨ ਵੀਟਾਟੋਨ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਦੇਖੋ। ਤਾਂ ਐਤਕੀ ਇਸ ਵਾਰ ਨਾ ਚਿਕਸ ਥੋੜ੍ਹਾ ਵੀਕ ਸੀਗਾ, ਤਾਂ ਥੋੜ੍ਹੀ ਮੇਰੇ ਅਰਲੀ ਚਿਕਸ ਮੋਰਟੈਲਿਟੀ ਹੋ ਰਹੀ ਸੀ ਕਾਫੀ। ਤਾਂ ਜਦੋਂ ਚਿਕਸ ਆਇਆ ਸੀਗਾ ਤਾਂ ਪਹਿਲਾਂ ਤਾਂ ਮੈਂ ਪਾਇਆ ਸੀ ਗੁੜ ਵਾਲਾ ਪਾਣੀ, ਠੀਕ ਆ। ਤਾਂ ਦੂਜੇ ਦਿਨ ਫਿਰ ਮੈਂ ਗੁੜ ਵਾਲਾ ਪਾਣੀ ਚਲਾਇਆ ਸੀਗਾ। ਤਾਂ ਤੀਜੇ ਦਿਨ ਫਿਰ ਮੈਂ ਮੈਡੀਸਿਨ ਮੈਨੂੰ ਦੇਣੀ ਪਈ ਸੀ ਡੀ ਗੋਟ। ਇਹ ਕਿਡਨੀ ਫਰੈਸ਼ਰ ਆ। ਤਾਂ ਇਹਨਾਂ ਵੀ ਚਲੋ ਠੀਕ ਠਾਕ, ਮਤਲਬ ਮੈਨੂੰ ਕੁਛ ਰਿਜ਼ਲਟ ਦਿਖਿਆ ਨਹੀਂ ਇਹਦਾ, ਕਿਉਂਕਿ ਚਿਕਸ ਦੇ ਵਿੱਚ ਜੋਕ ਦੀ ਪ੍ਰੋਬਲਮ ਥੋੜ੍ਹੀ ਜ਼ਿਆਦਾ ਸੀਗੀ। ਤਾਂ ਫਿਰ ਮੈਂ ਨੀਰੀ ਪਾਈ ਇਹਨੂੰ, ਇਹਦੇ ਨਾਲ ਥੋੜ੍ਹਾ ਠੀਕ ਰਿਹਾ। ਤਾਂ ਹੁਣ ਇਹਦੀ ਮੋਰਟੈਲਿਟੀ ਪੂਰੀ ਕੰਟਰੋਲ ਦੇ ਵਿੱਚ ਆ ਗਈ ਹੈ ਮੇਰੇ ਬਰਡ ਦੀ, ਕਿਉਂਕਿ ਇੰਨਾ ਪਾਣੀ ਇਨਟੇਕ ਚਿਕਸ ਦਾ ਬਹੁਤ ਜ਼ਿਆਦਾ ਵੱਧ ਜਾਂਦਾ ਆ, ਤਾਂ ਚਿਕਸ ਅੰਦਰੋਂ ਪੂਰਾ ਸਾਫ਼ ਹੋ ਜਾਂਦਾ ਆ। ਤਾਂ ਬਾਕੀ ਜਿਹੜਾ ਲਿਬਰੋਸੀਨ ਆ, ਇਹ ਵੀ ਬੱਚੇ ਨੂੰ ਅੰਦਰੋਂ ਸਾਫ਼ ਕਰਦੀ ਆ। ਤਾਂ ਇਹ ਦੂਜੀ ਗੱਲ ਇਹ ਆ ਕਿ ਜਿੱਦਾਂ ਮੇਰੇ ਭਰਾ ਕਹਿੰਦੇ, ਭਾਜੀ ਸੀ ਆਰ ਡੀ ਲਈ ਕੋਈ ਮੈਡੀਸਿਨ ਦੱਸੋ। ਇਹ ਸੀ ਆਰ ਡੀ ਲਈ ਬੈਸਟ ਮੈਡੀਸਿਨ ਆ ਮੇਰੇ ਹਿਸਾਬ ਨਾਲ। ਤਾਂ ਬਾਕੀ ਤੁਸੀਂ ਤੁਹਾਨੂੰ ਜਿਹੜੀ ਤੁਹਾਡੇ ਸ਼ਹਿਰ ਦੇ ਵਿੱਚ ਐਂਟੀਬਾਇਓਟਿਕ ਮਿਲਦਾ ਆ ਪੋਲਟਰੀ ਦਾ, ਤੁਸੀਂ ਉਹ ਪਾ ਸਕਦੇ ਆ, ਪਰ ਮੈਂ ਰਿਕਮੈਂਡ ਇਹੀ ਕਰੂੰਗਾ ਕਿ ਤੁਸੀਂ ਇਹੀ ਪਾਓ, ਕਿਉਂਕਿ ਮੈਂ ਖੁਦ ਇਹ ਯੂਜ਼ ਕਰਦਾ ਆ। ਅਤੇ ਜਿਹੜੀ ਚੀਜ਼ ਮੈਂ ਯੂਜ਼ ਕਰਦਾ ਹੁੰਦਾ ਹਮੇਸ਼ਾ ਮੈਂ ਉਹੀ ਚੀਜ਼ ਦੱਸਦਾ ਹੁੰਦਾ ਵੀਡੀਓ ਦੇ ਵਿੱਚ। ਤਾਂ ਬਾਕੀ ਹੋਰ ਕੋਈ ਖਾਸ ਟਰੀਟਮੈਂਟ ਨਹੀਂ ਮੈਂ ਦੇ ਰਿਹਾ ਆ, ਹਾਲੇ ਗਰਮੀਆਂ ਦੇ ਦਿਨ ਆ। ਬਾਕੀ ਮੌਸਮ ਥੋੜ੍ਹਾ ਰਾਤ ਨੂੰ ਚੇਂਜ ਹੋ ਜਾਂਦਾ ਹੈ, ਤਾਂ ਥੋੜ੍ਹਾ ਧਿਆਨ ਰੱਖਿਓ ਸਰਦੀ ਦਾ ਵੀ, ਕਿਉਂਕਿ ਇਸ ਫਲੋਕ ਦੇ ਵਿੱਚ ਆਪਣਾ ਸਤੰਬਰ ਦੇ ਵਿੱਚ ਬੱਚਾ ਥੋੜ੍ਹਾ ਗਰਮ ਸਰਦ ਹੋ ਜਾਂਦਾ ਆ। ਦਿਨੇ ਥੋੜ੍ਹੀ ਗਰਮੀ ਹੁੰਦੀ ਆ, ਤਿੰਨ ਚਾਰ ਵਜੇ ਤੜਕੇ ਹਲਕੀ ਜਿਹੀ ਠੰਡ ਹੁੰਦੀ ਆ, ਫਿਰ ਵੀ ਚਲੋ ਠੀਕ ਹੁੰਦਾ ਆ, ਪਰ ਫਿਰ ਵੀ ਤੁਸੀਂ ਧਿਆਨ ਰੱਖਿਓ ਮੈਨੇਜਮੈਂਟ ਦਾ। ਤਾਂ ਬਾਕੀ ਜੇ ਕੋਈ ਗੱਲ ਨਾ ਸਮਝ ਲੱਗੀ ਹੋਵੇ ਤਾਂ ਮੈਨੂੰ ਕਮੈਂਟ ਤੁਸੀਂ ਕਰ ਸਕਦੇ ਆ। ਤਾਂ ਵੀਡੀਓ ਆਉਂਦੀ ਰਹੂਗੀ ਦੋ ਤੀਹ ਦਿਨ ਬਾਅਦ। ਤਾਂ ਮੇਰਾ ਵੀਰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਥੋੜ੍ਹਾ ਵਧੀਆ ਲੱਗਦਾ ਆ ਜਦੋਂ ਭਰਾ ਕਮੈਂਟ ਕਰਦੇ ਆ, ਪੁੱਛਦੇ ਆ। ਚੰਗਾ ਜੀ, ਸਤਿ ਸ੍ਰੀ ਅਕਾਲ। ਗੱਲ ਕਰਦੇ ਆ ਅਗਲੀ ਵੀਡੀਓ ਦੇ ਵਿੱਚ।